ਆਏ ਦਿਨ ਹੀ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਹੋ ਹੀ ਰਹੀਆਂ ਹਨ ਤੇ ਰੁਕਣ ਦਾ ਨਾਮ ਹੀ ਨਹੀਂ ਲੈਂਦੀਆਂ। ਪਿੰਡ ਖਟਕੜ ਖੁਰਦ ਹੋਈ 3 ਘਰਾਂ ਵਿੱਚ ਚੋਰੀ। ਚੋਰਾਂ ਨੇ ਚੋਰੀ ਉਸ ਵਕਤ ਕੀਤੀ ਜਦੋਂ ਇਸ ਘਰਾਂ ਦੇ ਪਰਿਵਾਰ ਮੱਥਾ ਟੇਕਣ ਗਏ ਹੋਏ ਸਨ ਤੇ ਚੋਰਾਂ ਨੇ ਇਸ ਮੌਕੇ ਦਾ ਫਾਇਦਾ ਉਠਾਇਆ ਤੇ ਜਦੋਂ ਮੱਥਾ ਟੇਕ ਕੇ ਇਹ ਪਰਿਵਾਰ ਆਪਣੇ ਘਰਾਂ ਨੂੰ ਆਏ ਤਾਂ ਘਰਾਂ ਦੇ ਤਾਲੇ ਖੁੱਲ੍ਹੇ ਹੋਏ ਸਨ ਤੇ ਕੈਸ਼, ਚਾਂਦੀ ਤੇ ਹੋਰ ਸਮਾਨ ਚੋਰ ਚੋਰੀ ਕਰਕੇ ਲੈ ਗਏ। ਇਸ ਤੋਂ ਇਹ ਵੀ ਲੱਗਦਾ ਹੈ ਕਿ ਚੋਰਾਂ ਨੂੰ ਪਹਿਲਾਂ ਤੋਂ ਹੀ ਪਤਾ ਸੀ ਕਿ ਇਹ ਘਰਾਂ ਦੇ ਪਰਿਵਾਰ ਕਿਤੇ ਮੱਥਾ ਟੇਕਣ ਗਏ ਹੋਏ ਹਨ ਤੇ ਚੋਰਾਂ ਨੇ ਇਸੇ ਗੱਲ ਦਾ ਫਾਇਦਾ ਉਠਾਇਆ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਖੜਾ ਦੀਦਾ ਪਈ ਸੀਗੀ ਜੀ, ਸਾਰੀ ਇਕੱਠੀ ਕੀਤੀ ਸੀ, ਬੰਨੀ ਹੋਈ ਸੀਗੀ ਜੀ।
ਅੱਛਾ ਜੀ।
ਜਦੋਂ ਅਸੀਂ ਆਏ ਤਾਂ ਘੋੜੀ ਇੱਥੋਂ ਚੱਕ ਕੇ ਇੱਕ ਲੱਤ ਇੱਥੇ ਰੱਖੀ, ਬੰਦਾ ਇਹਦੀ ਆਇਆ ਜੀ, ਇਹਦੀ ਚੜ੍ਹ ਕੇ।
ਐ ਦੀ ਗਿਆ ਆਇਆ, ਥੱਲੇ ਦੀ ਆ।
ਥੱਲੇ ਦੀ ਆਇਆ ਜੀ।
ਹਾਂ ਜੱਗੀ।
ਇਹ ਮਤਲਬ ਇਹ ਘੋੜੀ ਉਹਨੇ ਇਦਾਂ ਲਾਈਆਂ ਇੱਥੇ ਤੇ ਫਿਰ ਪਰਲੇ ਬੰਨੇ ਟੱਪ ਗਏ ਜੀ।
ਉਹਨੇ ਲਾਈ ਆ ਜੀ। ਪਰਲੇ ਬੰਨੇ ਟੱਪ ਗਿਆ ਜੀ, ਪਰਲੇ ਪਾਸੇ ਬਾਲਟੀ ਰੱਖੀ ਹੋਈ ਆ।
ਅੱਛਾ ਜੀ।
ਬਾਲਟੀ ਦੇ ਫਿਰ ਉਧਰ ਨੂੰ ਗਿਆ, ਥੱਲੇ ਨੂੰ ਗਿਆ, ਥੱਲੇ ਜਿੰਦੇ ਭੰਨਿਆ ਜੀ।
ਅੱਛਾ ਜੀ।
ਗੇਟ ਟੱਪ ਕੇ ਫਿਰ ਬਾਹਰ ਚਲਾ ਗਿਆ ਜੀ।
ਠੀਕ ਹੈ ਜੀ।
ਹਾਂਜੀ।
ਪਹਿਲਾਂ ਤਾਂ ਮੈਂ ਕਿਹਾ ਲਾਇਆ ਹੋਊਗਾ।
ਕੋਠੇ ਤੇ ਦੀ ਬੰਦਾ ਚੜਿਆ ਜੀ।
ਡੱਬੇ ਆ ਕਿੱਥੇ ਗਏ ਉਹ?
ਹਾਂਜੀ ਸਰ, ਇੱਥੇ ਸੀਗਾ ਸਮਾਨ ਤੁਹਾਡਾ?
ਹਾਂਜੀ ਭਾਜੀ, ਆਹ ਦੇਖੋ ਲੋਕ ਤੋੜਿਆ ਇੱਧਰ ਦੀ ਤੋੜ ਕੇ, ਆਹ ਦੇਖੋ ਲੋਕ ਦਾ ਹਾਲ। ਆਹ ਦੇਖੋ, ਐਨ ਤਸੱਲੀ ਨਾਲ ਚੋਰੀ ਕਰਕੇ ਗਿਆ ਬੰਦਾ, ਬਹੁਤ ਪਹਿਲਾਂ ਸ਼ਾਤਰ ਚੋਰ ਆ।
ਹੂੰ।
ਆਹ ਦੇਖ, ਇੱਥੇ ਪਿਆ ਸੀਗਾ ਸਮਾਨ, ਇਹਦੇ ਵਿੱਚ ਪੈਸੇ ਪਏ ਸੀਗੇ, 12,000 ਰੁਪਈਆ ਉਹ ਕੱਢ ਕੇ ਲੈ ਗਿਆ।
ਹੂੰ। ਹੂੰ।
ਇਹਨਾਂ ਵਿੱਚ ਥੋੜਾ ਬਹੁਤਾ ਸਮਾਨ ਸੀਗਾ, ਉਹ ਲੈ ਗਿਆ।
ਹੂੰ।
ਚਾਂਦੀ ਦੀਆਂ ਝਾਂਜਰਾਂ ਝੁੰਜਰਾਂ ਸੀਗੀਆਂ, ਨਿਆਣਿਆਂ ਦਾ ਸਮਾਨ ਦੂਜੇ ਕਮਰੇ 'ਚੋਂ ਲੈ ਗਿਆ।
ਹੂੰ ਹੂੰ ਹੂੰ।
ਉਹ ਦੂਜੇ ਕਮਰੇ 'ਚ ਚੱਲ ਜਾਓ।
ਘੜੀਆਂ ਘੜੀ ਤਾਂ ਸੀਗੀਆਂ ਦੋ ਤਿੰਨ, ਹੁਣ ਪਤਾ ਨਹੀਂ ਹੈਗੀ ਕਿ ਨਹੀਂ। ਆਹ ਕਮਰੇ 'ਚ ਹੋਇਆ ਦੂਜੇ 'ਚ।
ਉੱਧਰ ਉੱਧਰ ਚੱਲ ਜਾ ਭਾਜੀ ਨਾਲ।
ਨਿਆਣਿਆਂ ਨੇ ਤਾਂ ਨਹੀਂ ਹੱਥ ਉੱਤ ਮਾਰਿਆ ਤੇ?
ਉਹਨਾਂ ਦਾ ਰੋਜ਼ ਦਾ ਕੰਮ ਹੈ। ਕਹਿੰਦੇ ਲੈਣੇ ਨੇ ਕੱਲੀ ਕਾਰਵਾਈ ਹੋ ਜਾਣੀ ਸਾਰੀ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।
ਹਾਂਜੀ ਭਾਜੀ, ਪਤਾ ਲੱਗਾ ਤੁਹਾਡੇ ਅੱਜ ਚੋਰੀ ਹੋਈ ਆ ਰਾਤ ਦੀ।
ਹਾਂਜੀ ਭਾਜੀ, ਅਸੀਂ ਗਏ ਸੀਗੇ ਆਪਣੇ ਬਾਬਿਆਂ ਦੇ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਰਕੇਸ਼ ਕੁਮਾਰ ਹੈ ਭਾਜੀ।
ਬਾਪ ਜੀ ਦਾ ਨਾਮ, ਬਾਪੂ ਦਾ?
ਗੁਰਬਚਨ ਲਾਲ।
ਕਿਹੜਾ ਪਿੰਡ ਆਪਣਾ?
ਖਟਕੜ ਖੁਰਦ ਭਾਜੀ।
ਅੱਛਾ, ਕਿੱਥੇ ਗਏ ਸੀ ਤੁਸੀਂ?
ਅਸੀਂ ਗਏ ਸੀ ਹਰੀਪੁਰ ਜੋੜ ਜੀ, ਗਏ ਸੀ ਆਪਣੇ ਬਾਬਿਆਂ ਦੇ ਹਿਮਾਚਲ 'ਚ।
ਕਿੱਦਣ?
ਅਸੀਂ ਗਏ ਸ਼ਨੀਵਾਰ ਗਏ ਸੀਗੇ ਸਵੇਰੇ 11 ਵਾਪਸ ਅਸੀਂ ਐਤਵਾਰ ਆਏ ਹਾਂ 9 ਵਜੇ ਵਾਪਸ।
ਵਾਪਸ ਕਦੋਂ ਆਏ ਵਾਪਸ? ਅੱਛਾ, ਕੀ ਹੋਇਆ ਜੀ ਫਿਰ?
ਆਉਂਦੇ ਨੂੰ ਜਦੋਂ ਲੋਕ ਮੂਹਰਲਾ ਗੇਟ ਦਾ ਖੋਲ੍ਹਿਆ, ਜਦੋਂ ਦੂਜਾ ਗੇਟ ਲੋਕ ਖੋਲ੍ਹਿਆ ਤਾਂ ਉਹਦੇ ਵਿੱਚ ਗੇਟ ਲੋਕ ਖੁੱਲ੍ਹਾ ਹੀ ਸੀਗਾ ਪਹਿਲਾਂ, ਫਿਰ ਅਲਮਾਰੀ ਦਾ ਸ਼ੀਸ਼ਾ ਦੇਖਿਆ, ਉਹ ਟੁੱਟਿਆ ਸੀਗਾ, ਉਹਦੇ ਵਿੱਚੋਂ ਕੈਸ਼ ਕੱਢ ਕੇ ਲੈ ਗਏ ਅਤੇ ਦੂਜੇ ਕਮਰੇ 'ਚੋਂ ਬੈਗ ਦੇ ਵਿੱਚੋਂ ਬੱਚੇ ਦੇ ਕੰਗਣ ਅਤੇ ਦੂਜੇ ਲੈ ਗਏ, ਝਾਂਜਰਾਂ ਵਗੈਰਾ ਕੱਢ ਕੇ ਲੈ ਗਏ।
ਬੱਚੇ ਦਾ ਸਮਾਨ।
ਅੱਛਾ, ਫਿਰ ਉਸ ਤੋਂ ਬਾਅਦ ਫਿਰ ਤੁਸੀਂ ਕੋਈ ਕੰਪਲੇਨ ਲਿਖਾਈ ਪੁਲਿਸ ਨੂੰ?
ਹਾਂਜੀ, ਕੰਪਲੇਂਟ ਕੀਤੀ ਹੈ ਜੀ।
ਕਿੰਨੇ ਦੇ, 112 'ਤੇ?
ਹਾਂਜੀ, 112 'ਤੇ ਕੰਪਲੇਂਟ ਕੀਤੀ।
ਅੱਛਾ, ਫਿਰ ਹੁਣ?
ਹਾਂਜੀ, ਪੁਲਿਸ ਮੁਲਾਜ਼ਮ ਆ ਕੇ ਗਏ ਆ, ਇਨਕੁਆਇਰੀ ਕਰ ਗਏ ਆ।
ਅੱਛਾ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਚੋਰੀ?
ਸਾਡਾ ਜੀ 12,000 ਕੈਸ਼ ਲੈ ਗਏ ਆ, ਬਾਕੀ ਚਾਂਦੀ ਲਾ ਲਓ ਤੁਸੀਂ 20-25 ਹਜ਼ਾਰ ਦਾ ਨੁਕਸਾਨ ਹੈਗਾ, 25,000 ਤੋਂ ਉੱਪਰ ਹੀ ਆ।
ਵਿੱਚੇ ਸਾਰਾ ਟੋਟਲ ਕੈਸ਼ ਮਿਲਾ ਕੇ।
ਹਾਂਜੀ ਹਾਂਜੀ, ਵਿੱਚੇ ਕੈਸ਼ ਪਾ ਕੇ।
ਜੀ ਆਪਣਾ ਭਾਜੀ ਕੀ ਨਾਮ ਆ?
ਮੇਰਾ ਨਾਮ ਸਤਵਿੰਦਰ ਕੁਮਾਰ ਜੀ, ਸਨ ਆਫ ਪ੍ਰਕਾਸ਼ ਰਾਮ ਜੀ।
ਕਿਹੜਾ ਪਿੰਡ ਆਪਣਾ?
ਖਟਕੜ ਖੁਰਦ ਜੀ, ਛੋਟੇ ਖਟਕੜ ਖੁਰਦ ਜੀ।
ਅੱਛਾ, ਤੁਹਾਡੇ ਵੀ ਇੱਦਾਂ ਹੀ ਹੋਇਆ ਜੀ?
ਅਸੀਂ ਹਰੀਪੁਰ ਸਾਹਿਬ ਗਏ ਸੀਗੇ ਜੀ ਮੱਥਾ ਟੇਕਣ, ਸਾਰੀ ਫੈਮਲੀਆਂ ਜੀ।
ਅੱਛਾ ਜੀ।
ਤੇ ਜਦੋਂ ਅਸੀਂ ਆਏ ਤਾਂ ਜਦੋਂ ਕੁੰਡੇ ਖੁੱਲ੍ਹੇ ਦੇਖੇ ਤਾਂ ਕੋਠੇ 'ਤੇ ਚੜ੍ਹੇ ਤਾਂ ਘੋੜੀ ਲੱਗੀ ਹੋਈ ਸੀਗੀ, ਬੰਦਾ ਕੰਧ ਟੱਪ ਕੇ ਦੂਏ ਪਾਸੇ ਚਲ ਗਿਆ ਜੀ।
ਅੱਛਾ ਜੀ, ਤੁਹਾਡਾ ਨੁਕਸਾਨ ਤਾਂ ਨਹੀਂ ਹੋਇਆ?
ਹਾਂਜੀ। ਨੁਕਸਾਨ ਕੋਈ ਨਹੀਂ, ਲੰਘ ਆਇਆ ਜੀ ਸਾਡੇ ਜੀ ਘਰ ਦੇ ਵਿੱਚ ਹੀ ਲੰਘ ਕੇ ਗਏ ਆ ਜੀ।
ਲੰਘ ਕੇ ਗਏ ਆ।
ਹਾਂਜੀ।
ਅੱਛਾ, ਕੋਈ ਕੈਮਰੇ 'ਚ ਕੋਈ ਰਿਕਾਰਡਿੰਗ ਇਹਦਾ?
ਹਾਂਜੀ, ਕੈਮਰੇ, ਸੀਸੀਟੀ ਕੈਮਰੇ ਦੇ ਵਿੱਚ ਉਹ ਬੰਦਾ ਆ ਗਿਆ ਆ।
ਸੀਸੀ ਕੈਮਰੇ 'ਤੇ ਰਿਕਾਰਡਿੰਗ ਹੈ ਜੀ।
ਅੱਛਾ ਜੀ,
ਹੁਣ ਰਿਕਾਰਡਿੰਗ ਹੋ ਗਈ ਆ ਉਹਦੀ ਤੇ ਹੁਣ ਇਨਕੁਆਰੀ ਹੁਣ ਸਰ ਕਰੂਗੇ ਪੁਲਿਸ ਮੁਲਾਜ਼ਮ ਜਾਣ ਕੇ।
ਮਤਲਬ ਪੁਲਿਸ ਕਹਿੰਦੇ ਅਸੀਂ ਲੱਭ ਰਹੇ ਹਾਂ।
ਹਾਂਜੀ, ਉਹ ਕਹਿੰਦੇ ਜੀ ਦੱਸਾਂਗੇ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ।
ਹਾਂਜੀ, ਉਹ ਲੱਭ ਰਹੇ ਕੈਮਰੇ ਵਿੱਚ ਆ ਗਿਆ।
ਅੱਛਾ, ਤੁਸੀਂ ਭੈਣ ਜੀ ਤੁਹਾਡਾ ਕੀ ਨਾਮ ਆ?
ਹਾਂਜੀ।
ਰਜਵੰਤ ਕੌਰ।
ਅੱਛਾ ਜੀ, ਕੀ ਤੁਹਾਡੇ ਘਰ ਵਾਲੇ ਦਾ ਕੀ ਨਾਮ?
ਇੰਦਰ ਕੁਮਾਰ।
ਕੀ ਹੋਇਆ ਤੁਹਾਡੇ?
ਸਾਡੇ ਵਿੱਚ ਜੰਦੇ ਟੁੱਟੇ ਹੋ ਆ, ਫੋਲਾ ਫਰਾਲੀ ਕੀਤੀ ਹੋ ਆ, ਸਾਡੇ ਗੇਟ ਤੋਂ ਟੱਪ ਕੇ ਗਏ ਹੋ ਆ, ਬਾਲਟੀ ਰੱਖੀ ਉਹ ਉੱਥੋਂ ਗੇਟ ਤੋਂ ਟੱਪ ਕੇ ਗਏ ਹੋ ਬਾਹਰਲੀ ਸਾਈਡ ਤੋਂ।
ਅੱਛਾ, ਬਾਲਟੀ ਜਿਹੜੀ ਇੱਥੇ ਉੱਪਰ ਦੀ ਰੱਖੀ ਹੈ ਜੀ?
ਹਾਂਜੀ।
ਹਾਂਜੀ।
ਹਾਂਜੀ, ਗੇਟ ਦੇ ਉੱਪਰ ਦੀ ਲੰਘ ਕੀਤਾ, ਉੱਦੇ ਪਿਆ ਜਿੱਦਾਂ ਪਿਆ ਸਮਾਨ।
ਬਾਲਟੀ ਉੱਤੇ ਰੱਖੀ, ਉਹ ਛੇੜੀ ਨਹੀਂ ਜੀ ਉਹ।
ਅੱਛਾ, ਇਹ ਉੱਤੇ ਪਿਆ ਵਾ।
ਹਾਂਜੀ ਹਾਂਜੀ, ਉੱਦੇ ਪਿਆ ਸਮਾਨ, ਜੰਦੇ ਸਾਡੇ ਵੀ ਟੁੱਟੇ ਹੋ ਆ, ਫੋਲਾ ਫਰਾਲੀ ਕੀਤੀ ਉਹ ਸਾਡੇ।
ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਸਾਡੇ ਨੁਕਸਾਨ ਨਹੀਂ ਹੋਇਆ ਕੋਈ।
ਠੀਕ ਹੈ, ਪੁਲਿਸ ਨੂੰ ਦੱਸ ਦਿੱਤਾ?
ਹਾਂਜੀ ਹਾਂਜੀ, ਦੱਸ ਦਿੱਤਾ ਆ।
ਕੀ ਚਾਹੁੰਦੇ ਤੁਸੀਂ ਇਨਸਾਫ?
ਅਸੀਂ ਇਨਸਾਫ ਚਾਹੁੰਦੇ ਹਾਂ ਵੀ ਜਲਦੀ ਜਲਦ ਪਕੜਾ ਜਾਵੇ।
ਠੀਕ।
ਠੀਕ।